ਆਪਣਾ ਨਾਮ ਕੀ ਹੈ ਜੀ?
ਆਪਣਾ ਨਾਮ ਲਲਿਤ ਕੁਮਾਰ ਜੀ।
ਆ ਕੀ ਗੱਲ ਹੋ ਗਈ ਜੀ?
ਆਪਣਾ ਮੋਟਰਸਾਈਕਲ ਚੋਰੀ ਹੋ ਗਿਆ ਜੀ।
ਕਿੱਥੋਂ ਚੋਰੀ ਹੋਇਆ ਜੀ?
ਆਹ ਸਬਜ਼ੀ ਮੰਡੀ ਜੀ, ਆਪਣੀ ਸ਼ੋਪ ਦੇ ਸਾਹਮਣੇ ਤੋਂ ਜੀ।
ਹਮ, ਤੁਹਾਡੀ ਕਾਹਦੀ ਸ਼ੋਪ ਹੈ ਜੀ?
ਆਪਣੀ ਕਨਫੈਕਸ਼ਨਰੀ ਦੀ ਅਤੇ ਜੂਸ ਸ਼ੋਪ ਹੈ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਮੋਟਰਸਾਈਕਲ ਚੋਰੀ ਹੋਇਆ?
ਆਪਣਾ ਟਾਈਮ ਸਾਢੇ ਨੌ ਵਜੇ ਜੀ ਰਾਤ ਦੇ।
ਹੂੰ ਤੇ ਕੋਈ ਕੈਮਰਾ ਵੀ ਲੱਗਿਆ ਹੋਇਆ ਸੀਗਾ ਆਏ ਉਸ 'ਚ?
ਹਾਂਜੀ ਹਾਂਜੀ, ਆਹ ਸਾਹਮਣੇ ਕੈਮਰੇ ਲੱਗੇ ਹੋਏ ਆ ਜੀ।
ਹੂੰ ਕਿਆ ਆਇਆ ਚ- ਉਸ 'ਚ ਕਿੰਨੇ ਬੰਦੇ ਆਏ ਚੋਰੀ ਕਰਦੇ ਹੋਏ?
ਉਹਦੇ 'ਚ ਜੀ ਚਾਰ ਬੰਦੇ ਆਏ ਜੀ।
ਹੂੰ ਕਿੰਨੀ ਕੁ ਦੇਰ ਉਹ ਇੱਥੇ ਟਹਿਲਦੇ ਰਹੇ ਜੀ?
ਹਾਂਜੀ। ਉਹ ਜੀ ਦਸ ਕੁ ਮਿੰਟ, ਦਸ ਜਾਂ ਪੰਦਰਾਂ ਮਿੰਟ।
ਹੂੰ ਤੇ ਕਿਆ ਮੋਟਰਸਾਈਕਲ ਸਟਾਰਟ ਕਰਕੇ ਲੈ ਕੇ ਗਏ?
ਨਹੀਂ, ਮੋਟਰਸਾਈਕਲ ਇੱਦਾਂ ਹੀ ਲੈ ਗਏ ਜੀ, ਉਹ ਰੋੜ ਕੇ ਲੈ ਗਏ ਜੀ।
ਤੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਤੁਸੀਂ?
ਹਾਂਜੀ ਹਾਂਜੀ, ਪੁਲਿਸ ਨੂੰ ਰਾਤ ਹੀ ਐਫ ਆਰ ਆਈ ਕਰਵਾਏ ਸੀਗੇ ਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਕਿ ਦੇਖੋ ਲੱਭਦੇ ਆ ਜੀ, ਕੈਮਰੇ ਚੈੱਕ ਕਰਦੇ ਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਆ ਜੀ? ਮੰਗ ਆਹੀ ਹੈ ਜੀ ਕਿ ਮੋਟਰਸਾਈਕਲ ਆਪਣਾ ਕਿ ਦੇਖੋ ਜੀ, ਮੋਟਰਸਾਈਕਲ ਸਾਡਾ ਲੱਭੋ ਜੀ।